ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime ਤੇ ਮੈਂ ਹਾਂ ਰਾਕੇਸ਼ ਸਿੰਘ ਰਾਣਾ। nangal ਦੇ ਕਰੀਬੀ ਪਿੰਡ ਪੱਟੀ ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਸੱਪ ਦੇ ਡੱਸਣ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੇ ਕੱਲ ਇੱਕ ਮਹਿਲਾ ਨੂੰ ਕਰੀਬ 9:30 ਵਜੇ ਸੱਪ ਡੱਸਦਾ ਹੈ। ਜਦੋਂ ਉਹ ਆਪਣੇ ਘਰ ਤੋਂ ਪੱਠੇ ਲੈਣ ਦੇ ਲਈ ਆਪਣੇ ਖੇਤਾਂ ਨੂੰ ਜਾਂਦੀ ਹੈ ਤਾਂ ਇੱਕ ਸੱਪ ਉਸ ਦੇ ਲੜ ਜਾਂਦਾ ਹੈ। ਦੋ ਵਾਰ ਸੱਪ ਵੱਲੋਂ ਅਟੈਕ ਕੀਤਾ ਜਾਂਦਾ ਹੈ, ਦੋ ਵਾਰ ਉਸ ਨੂੰ ਡੱਸਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਮਹਿਲਾ ਘਰ ਆਉਂਦੀ ਹੈ ਤਾਂ ਸਥਾਨਿਕ ਗੁਆਂਢੀਆਂ ਦੀ ਮਦਦ ਦੇ ਨਾਲ ਉਸ ਨੂੰ nangal ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾਂਦਾ ਹੈ, ਪਰ ਉਸ ਸਮੇਂ ਤੱਕ ਕਾਫੀ ਦੇਰ ਹੋ ਜਾਂਦੀ ਹੈ ਤੇ ਮਹਿਲਾ ਦੀ ਮੌਤ ਹੋ ਜਾਂਦੀ ਹੈ। ਤੇ ਅੱਜ ਉਸ ਮਹਿਲਾ ਦਾ ਅੰਤਿਮ ਸੰਸਕਾਰ ਉਸ ਦੇ ਪਿੰਡ ਦੇ ਵਿੱਚ ਕਰ ਦਿੱਤਾ ਗਿਆ ਹੈ। ਇਹ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਸੱਪ ਦੇ ਡੱਸਣ ਦੇ ਨਾਲ ਮੌਤ ਹੋਈ ਹੋਵੇ। ਕੁਝ ਦਿਨ ਪਹਿਲਾਂ nurpurbedi ਦੇ ਪਿੰਡ ਦੇ ਵਿੱਚ ਇੱਕ 10 ਸਾਲ ਦੇ ਬੱਚੇ ਨੂੰ ਵੀ ਸੱਪ ਨੇ ਡੱਸ ਲਿਆ ਸੀ ਤੇ ਉਸ ਦੀ ਮੌਤ ਹੋ ਗਈ ਸੀ। ਬਰਸਾਤਾਂ ਦੇ ਦਿਨਾਂ ਵਿੱਚ ਅਕਸਰ ਸੱਪ ਆਪਣੇ ਬਿੱਲਾਂ ਦੇ ਵਿੱਚੋਂ ਬਾਹਰ ਆ ਜਾਂਦੇ ਨੇ ਤੇ ਜ਼ਰੂਰਤ ਹੈ ਸਾਨੂੰ ਸਤਰਕ ਰਹਿਣ ਦੀ, ਤਾਂ ਕਿ ਅਸੀਂ ਅਜਿਹੇ ਖਤਰਨਾਕ ਜੀਵਾਂ ਤੋਂ, ਸੱਪਾਂ ਤੋਂ ਬਚ ਸਕੀਏ। ਤੇ ਚਲੋ ਆ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰ ਨੇ ਕਿਸ ਪ੍ਰਕਾਰ ਇਹ ਸਾਰੀ ਘਟਨਾ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।
ਭਾਜੀ, ਆਪਣਾ ਨਾਮ ਦੱਸ ਦਿਓ, ਕਿੱਦਾਂ ਸੱਪ ਲੜਿਆ ਜੀ, ਡਿਟੇਲ ਚ ਦੱਸ ਦਿਓ ਜੀ ਪੂਰਾ, ਇੱਧਰ ਕੈਮਰੇ ਵੱਲ ਦੇਖ ਕੇ।
ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਸਾਹਮਣੇ ਦੇਖੋ ਜੀ।
ਸ਼ਿਵ ਕੁਮਾਰ ਹੈ ਜੀ ਤੇ ਇਹ ਸਾਡੀ ਭਰਜਾਈ ਹੈ ਜੀ, ਵੱਡੇ ਭਰਾ ਦੀ ਘਰ ਵਾਲੀ ਹੈ। ਕੱਲ ਸਾਡੇ ਨਾ ਰਿਸ਼ਤੇਦਾਰੀ ਕਿਤੇ ਡੈਥ ਹੋਈ ਵੀ ਸੀ, ਅਸੀਂ ਉੱਥੇ ਸੰਸਕਾਰ ਤੇ ਗਏ ਸੀਗੇ ਤੇ ਭਰਾ ਉੱਥੇ ਗਏ ਸੀਗੇ ਬਿਆਸ ਤੇ ਪਿੱਛੋਂ ਇਕੱਲੀ ਸੀਗੀ ਇੱਥੇ ਕਿ ਖੇਤ ਦੇ ਵਿੱਚ ਆਪਣਾ ਘਾਹ ਦਾ ਕੰਮ ਕਰ ਰਹੀ ਸੀ, ਘਾਹ ਕੱਟ ਰਹੀ ਸੀ ਤੇ ਉੱਥੇ ਪਤਾ ਇਹਨੂੰ ਵੀ ਨਹੀਂ ਲੱਗਿਆ ਹੈਗਾ। ਜਿੱਦਾਂ ਜਾਂ ਪੈਰ ਰੱਖ ਹੋ ਗਿਆ ਜੀ ਤੇ ਉਸ ਤੋਂ ਬਾਅਦ ਇਹਨੇ ਦੇਖਿਆ ਹੋਣਾ ਵੀ ਸੱਪ ਡੰਗ ਕਰ ਗਿਆ ਦੋ ਜਗ੍ਹਾ ਤੇ, ਪੈਰ ਦੇ ਨਾ ਦੋ ਜਗ੍ਹਾ ਤੇ ਪੰਚ ਮਾਰ ਗਿਆ। ਉਸ ਤੋਂ ਬਾਅਦ ਫਿਰ ਉਹਨੂੰ ਲੈ ਕੇ ਗਏ, ਪਹਿਲਾਂ ਹਸਪੀਟਲ ਲੈ ਗਏ, BBMB ਲੈ ਗਏ ਤੇ ਮੁੰਡੇ ਦੱਸਦੇ ਜਿਹੜੇ ਪਿੱਛੋਂ ਲੈ ਕੇ ਗਏ, ਉਹੀ ਦੱਸਦੇ ਵਾ ਉੱਥੇ ਲੈ ਕੇ ਗਏ, ਉਹਨਾਂ ਨੇ ਇੰਜੈਕਸ਼ਨ ਵਗੈਰਾ ਲਾਏ ਆ। ਇੰਜੈਕਸ਼ਨ ਲੱਗਣ ਤੋਂ ਬਾਅਦ ਇਹ ਫਿਰ ਇਹ ਬੇਹੋਸ਼ ਹੋ ਗਈ, ਪਹਿਲਾਂ ਹੋਸ਼ ਸੀ ਇਹਨੂੰ ਪੂਰੀ। ਉੱਥੋਂ ਲਿਆਏ, ਉਸ ਤੋਂ ਬਾਅਦ ਇਹਨਾਂ ਨੂੰ ਭੁਲੇਖਾ ਪਿਆ ਸ਼ਾਇਦ ਕੰਗ ਦੇ ਲੈ ਜੀ, ਕੰਗ ਦੇ ਲੈ ਕੇ ਗਏ, ਉਹਨਾਂ ਨੇ ਫਿਰ ਡੈਡ ਡਿਕਲੇਅਰ ਕਰਤਾ ਵੀ ਇਹ ਖਤਮ ਹੈ। ਇਸ ਤਰ੍ਹਾਂ ਹੋਇਆ ਹੈ।
ਤੇ ਪਰਿਵਾਰ ਚ ਕੌਣ ਕੌਣ ਹੈ ਜੀ ਉਹਨਾਂ ਦੇ?
ਪਰਿਵਾਰ 'ਚ ਭਰਾ ਹੈ ਵੱਡਾ ਸਾਡਾ, ਦੋ ਬੇਟੇ ਹੈ। ਵੱਡਾ ਬੇਟਾ ਜਿਹੜਾ ਉਹਦੀ ਮੈਰਿਜ ਹੋਈ ਵੀ ਹੈ ਇੱਥੇ nangal ਮੈਰਿਜ ਕੀਤੀ ਉਹਦੀ। ਇਹੀ ਚਾਰ ਮੈਂਬਰ ਹੈਗੇ ਆ।
ਤੇ ਸੱਪ ਉਹ ਤੋਂ ਬਾਅਦ ਫੜਿਆ ਗਿਆ ਜੀ, ਭੱਜ
ਨਹੀਂ, ਫੜਿਆ ਨਹੀਂ ਗਿਆ ਜੀ, ਫੜਿਆ ਨਹੀਂ, ਇੱਥੇ ਹੈ ਨਹੀਂ ਕੋਈ ਨਹੀਂ ਸੀ ਨਾ, ਬਾਕੀ ਸਾਰਾ ਪਰਿਵਾਰ ਦਾ ਸੰਸਕਾਰ ਤੇ ਗਿਆ ਸੀ ਰਿਸ਼ਤੇਦਾਰੀ 'ਚ। ਇਹ ਇਕੱਲੀ ਸੀਗੀ ਘਰੇ, ਪਤਾ ਨਹੀਂ ਲੱਗਿਆ ਕੁਛ ਵੀ।
ਠੀਕ।
ਹਾਂਜੀ।